ਇਹਦਾ ਕੱਦ ਬਹੁਤ ਆ ਹੈ ਨਾ ਇਹਦਾ ਸਾਲਾ ਕੱਦ ਤੇ ਨਮਾਇਨ ਨੂੰ ਵੀ 25 ਕੋਲੀ ਇੱਕ ਨੰਬਰ ਹੈ ਢਾਂਚਾ ਢੋਚਾ ਬਖਾ ਦੇ ਨੇੜੇ ਹੋ ਕੇ ਚੱਲੇ ਰਿਹਾ ਪੀਟਿੰਗ ਦਾ ਚੰਗੀ ਆ ਹੈ ਨਾ ਤੇ ਵੇਲ ਕੱਦ ਮਾਗਰ ਬੱਛੀ ਆ ਠੀਕ ਹੈ ਹੋਰ 20 ਤੋਂ 22 ਕਿਲੋ ਕੋਈ ਪਿਆਰ ਠੀਕ ਹੈ ਮਾਗਰ ਸੁਈ ਨੂੰ ਠੀਕ ਹੈ ਜੇ ਸੁਹਾ ਮਾਗਰ ਬੱਛੀ ਸੁਈ ਨੂੰ ਵੀ ਚੱਲਾਣਾ ਆਦੀ ਮਾਗਰ ਵੀ 70 ਤੋਂ 80 ਕਿਲੋ ਕੋਈ ਪਿਆਰ ਹੈ ਵੀਡ ਬੰਨੀ ਜਾਂਦੀ ਤੇ ਆ ਬੱਛੀ ਆ ਕੇ ਰੋਂ ਨਿਗਾ ਮਾਰਾ ਦਿੰਨੇ ਆ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਪਿੰਡ ਸੰਧੂ ਕਲਾਂ ਤਹਿਸੀਲ ਤਪਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਰਨਾਲਾ ਪੈ ਜਾਂਦਾ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਤੁਸੀਂ ਐਚਐਫ ਦੇ ਵਿੱਚ ਪੈਂਦੀਆਂ ਤਿੰਨ ਬੈੜਾਂ ਦੇਖ ਰਹੇ ਹੋ ਇਹ ਤਿੰਨ ਹੀ ਤਾਜ਼ੀਆਂ ਸੂਈਆਂ ਵੰਗਾਂ ਦੋ ਮਗਰ ਬੱਛਣਾਂ ਤੇ ਇੱਕ ਮਗਰ ਬੱਛਾ ਵੱਧੇ ਵਾਲੀ ਗੱਲ ਹੈ ਬਾਕੀ ਜਿੰਨਾ ਦੁੱਧ ਤਿਆਰ ਹੈ ਤੁਸੀਂ ਆਪਦੀ ਤਸੱਲੀ ਕਰਕੇ ਲਿਆ ਸਕਦੇ ਹੋ ਰੇਡ ਵੀਡੀਓ ਦੇ ਵਿੱਚ ਹੀ ਹੋਊਗਾ ਉਸ ਤੋਂ ਬਾਅਦ ਤੁਹਾਨੂੰ ਤੋੜ ਕੇ ਦਿਖਾ ਦਾਂਗੇ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਤੇ ਆਪਾਂ ਅੱਜ ਤੁਹਾਡਾ ਜਿਆਦਾ ਸਾਮਾਨ ਨਹੀਂ ਲੈਂਦੇ ਆਪਾਂ ਬਾਈ ਨਾਲ ਗੱਲਬਾਤ ਕਰਾਉਨੇ ਆ ਤੇ ਕੱਲੀ-ਕੱਲੀ ਵਹਿੜ ਦੀ ਆਪਾਂ ਡਿਟੇਲ ਲੈ ਕੇ ਦਿੰਦੇ ਆ ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ ਜੀ। ਅ ਬਾਈ ਆਪਣਾ ਨਾਮ ਦੱਸ ਦਿਓ। ਨਾਮ ਭਰਤੂ ਸਿੰਘ ਆ ਜੀ ਪਿੰਡ ਸੰਲੂਕਲਾਂ। ਹਾਂਜੀ। ਜ਼ਿਲ੍ਹਾ ਬਰਨਾਲਾ ਤਹਿਸੀਲ ਤਪਾ ਕੋਨ ਨੰਬਰ 99547 ਤੋਂ ਕੀ ਆਈ। ਹਾਂਜੀ। ਅੱਜ ਆਪਣੇ ਕੋਲੇ ਤੰਨਾ। ਡੰਗਰ ਨੇ ਠੀਕ ਹੈ ਜੀ। ਉਹਦੇ ਵਿੱਚੋਂ ਮੰਨ ਲਓ ਵੀ ਇਹ ਪਹਿਲ ਨੂੰ ਇੱਕ ਈ ਵੀ ਸੂਈ ਵੀ ਆ ਕੇ ਮਾਰ ਬੱਛਾ ਇਹਨਾਂ ਦੋਨਾਂ ਨਾਲ ਮਾਰ ਬੱਛਾ। ਠੀਕ ਹੈ। ਹਾਂਜੀ। ਠੀਕ ਹੈ ਆਪਾਂ ਇਧਰੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਲਗੇ। ਹਾਂਜੀ। ਇਹਦੀ ਕੀ ਡਿਟੇਲ ਆ ਗਈ? ਇਹ ਨੂੰਹ ਚੋਗੀ ਆ। ਠੀਕ ਹੈ ਮੰਗਰੇ ਦੇ ਬੱਚਾ ਅੱਜ ਦੂਜਾ ਦਮ ਸੂਈ ਨੂੰ ਆ ਮੰਨ ਲਾ ਵੀ 14 ਕਿਲੋ ਹੋਣੀ ਤਿਆਰ ਆ 14 ਕਿਲੋ ਤਿਆਰ ਆ ਹਾਂਜੀ ਠੀਕ ਹੈ ਤੇ ਕਿੰਨੀ ਕੰਬੈਸਟੀ ਹੈ ਦੀ ਇੱਕ ਪੈਸਟੀ ਬੱਚੀ ਦੇ ਦੂ 25 26 ਕਿਲੋ ਠੀਕ ਹੈ ਹਾਂਜੀ ਤੇ ਰੇਟ ਆ ਰੇਟ ਇਹਦਾ 1 ਲੱਖ ਤੇ 5000 ਰੁਪਏ ਚੋ ਮਾਨਤਾ ਇੱਕ ਲੱਖ 5000 ਚੋ ਮਾਨਦਾਨ ਹੋ ਜੂ ਦੋਸਤੋ ਚਾਰ ਦੰਦ ਆ ਪਹਿਲਾ ਸੂਆ ਤੇ ਕਬੂਦਰੀ ਵਰਗੀ ਬੱਚੀ ਆ ਦੇਖ ਸਕਦੇ ਹੋ ਬਹੁਤ ਜਿਆਦਾ ਸੋਹਣੀ ਆਂਗੀ ਚਮਕ ਚਮਕ ਬਹੁਤ ਚੰਗੀ ਐ ਥਾਣਾ ਦਾ ਸਾਈਜ਼ ਬਹੁਤ ਜਿਆਦਾ ਚੰਗਾ ਆ ਮਿਲਕ ਤੇ ਬਿਊਟੀ ਵਾਲੀ ਬਿਹੜ ਆਪਾਂ ਕਹਿ ਸਕਦੇ ਆ ਇਹਨੂੰ। ਹਾਂਜੀ। ਖੜਨੀ ਖੁੜਨੀ ਬਹੁਤ ਚੰਗੀ ਐ। ਬਾਕੀ ਥਣਾ ਦੇਖ ਸਕਦੇ ਹੋ। ਨਾੜਾ ਨੂੜਾ। ਥਣਾ ਦਾ ਸਾਈਜ਼। ਥਣਾ ਦੇ ਵਿੱਚ ਵਿੱਥੀ ਬਾ ਕਮਾਲੀ ਐ। ਬਾਕੀ ਆਟਰ ਮੂਰ ਨੂੰ ਵੀ ਚੰਗਾ ਤੇ ਬੈਕ ਸਾਈਡ ਨੂੰ ਵੀ ਚੰਗਾ ਦਾ। ਸਾਰੇ ਪੱਖਾਂ ਤੋਂ ਬਿਹੜ ਸਾਫ਼ ਸੁਥਰੀ ਐ। ਸਾਰੇ ਪੱਖ ਤੋਂ। ਤੇ ਮੈਂ ਇਹਦਾ ਵੀ ਚੰਗਾ ਦੁੱਧ ਦੇਊਗੀ। ਪੂਰਾ ਦੇਊਗੀ ਪੂਰਾ ਚੰਗਾ। ਬਾਕੀ ਬੱਚੀ ਸੁਨੱਖੀ ਬਹੁਤ ਆ। ਬਾਕੀ ਸੁਨੱਖੀ ਬਹੁਤ ਆ। ਮਿਲਕ ਤੇ ਬਿਊਟੀ ਵਾਲੀ ਆਪਾਂ ਇਹਨੂੰ ਕਹਿ ਸਕਦੇ ਆਂਗੇ। ਹਾਂਜੀ। ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀਗੀ। ਤੇ ਦੁੱਧ ਵੀ ਸੇਵਾ ਨਾਲ ਬਹੁਤ ਵਧੀਆ ਦੇ ਦਨ ਐਣੀ ਬਾਕੀ ਵੱਧੇ ਵਾਲੀ ਗੱਲ ਅਗਲੇ ਸੂਏ ਦੇ ਵਿੱਚ ਵੱਧਾ ਹੀ ਕਰੂਗੀ ਦੂਜੇ ਨੰਬਰ ਤੇ ਬਾਈ ਇਹ ਦੂਜਾ ਸੂਆ ਮੰਨ ਬੱਛੀ ਨੂੰ ਪੀਚਾ ਦੇਣਾ ਅੱਜ ਮੰਨੋ ਵੀ 15 ਤੋਂ 12 ਕਿਲੋ ਭੋਜੀ ਤਿਆਰ ਹੈ ਠੀਕ ਹੈ 15 ਵਾਲੇ ਕਿਥੋਂ ਦਾ ਠੀਕ ਹੈ ਇਹਦੀ ਬੱਛੀ ਆ ਬੱਛੀ ਆ ਵੱਧੇ ਵਾਲੀ ਗੱਲ ਆ ਹਨਾ ਚੋਣ ਜਾਣ ਕਿਵੇਂ ਇਹਦਾ ਪੂਰਾ ਵਧੀਆ ਚੋਣ ਤਾਂ ਤੈਨੂੰ ਪਤਾ ਇਹ ਜੀ ਗੱਲ ਦਾ ਨਾ ਕਿ ਕਰ ਠੀਕ ਹੈ ਤੇ ਇਹਦੀ ਜਵਾਈ ਵੀ ਪੂਰੀ ਘੰਟਾ ਤੂੰ ਤੇ ਇੱਕ ਨੰਬਰ ਚੋਈ ਲਈ ਇਹਨਾਂ ਨੂੰ ਬੱਛੀ ਠੀਕ ਠੀਕ ਹੈ ਕਪੈਸਿਟੀ ਕਿੰਨੀ ਰਹੂਗੀ ਦੁੱਧ ਦੀ ਪਹਿਲਾਂ ਦੀ ਇਹਦੀ ਆ ਦੂਜੇ ਸੂਏ ਵਾਲੀ ਦਾ ਦੇ ਦੂਗੀ ਮੰਨ ਲੈ ਵੀ 27 28 ਦੇ ਦਊਗੀ ਹਾਂ ਠੀਕ ਹੈ ਮੈਂ ਕਰ ਇਹਦੇ ਬੱਚੀ ਆ ਦੋਸਤੋ ਵੱਧਦੇ ਵਾਲੀ ਗੱਲ ਹੈ ਇੱਕ ਤਰ੍ਹਾਂ ਤੇ ਦੋ ਨਾਲ ਹੀ ਜਾਣਗੇ ਇਹ ਵੀ ਬਹੁਤ ਚੰਗੀ ਹੈ ਕੱਦ ਵੀ ਇਹਦਾ ਵਧੀਆ ਹੈਗਾ ਹਾਂ ਪੂਰਾ ਢਾਂਚਾ ਤੇ ਬਾਡੀ ਦਾ ਢਾਂਚਾ ਵੀ ਚੰਗਾ ਹੈ ਕੋਈ ਲਿੱਸੀ ਨਹੀਂ ਕੋਈ ਜ਼ਿਆਦਾ ਫੈਟ ਨਹੀਂ ਹੈਗੀਗੀ ਫਿੱਟ ਫਿੱਟ ਲੈ ਤੇ ਬਾਕੀ ਜੋ ਥਾਣਾ ਦਾ ਸਹਜ ਉਹ ਬਹੁਤ ਵਧੀਆ ਹੈਗਾ ਮੁਠੀ ਦੀ ਚਵਾਈ ਵਾਲੇ ਬਹੁਤ ਵਧੀਆ ਥਾਣਾ ਹੈ ਕਿ ਬਾਈ ਜੀ ਕੋਈ ਬਹੁਤ ਚੰਗੀ ਹੋ ਮੈਨੂੰ ਲੱਗਦਾ ਹੈ ਨਾ ਥਾਣਾ ਦੇ ਵਿੱਚ ਸਪੇਸ ਬਹੁਤ ਵਧੀਆ ਹੈ ਹਾਂਜੀ ਦਾ 95000 ਦਾ ਮਾਨ ਤਨ ਕਰਦਾ 95 ਚੋਂ ਇਹਦਾ ਮਾਨ ਤਨ ਹੋ ਜੂਗਾ ਠੀਕ ਹੈ ਭਾਵੇਂ 95 ਦੇ ਵਿੱਚੋਂ ਤੁਹਾਡਾ ਮਾਨ ਤਨ ਹੋ ਜੂਗਾ ਤੇ ਜਿੰਨਾ ਦੁੱਧ ਤਿਆਰ ਆ ਉਹ ਤੁਸੀਂ ਤੋਲ ਕੇ ਲਿਆ ਸਕਦੇ ਹੋ ਤੇ ਬਾਕੀ ਦੁੱਧ ਹੁੰਦਾ ਸੇਵਾ ਤੇ ਸੇਵਾ ਕਰੋਗੇ ਤਾਂ ਤੁਸੀਂ ਜਿੰਨਾ ਦੁੱਧ ਮਰਜ਼ੀ ਲੈ ਸਕਦੇ ਹੋ ਬਾਕੀ ਸੇਵਾ ਦਾ ਹਾਂ ਤਾਂ ਕਾਕੀ ਨਸਲ ਹੈ ਜਿਹ ਦੁੱਧ ਦੇਣਾ ਹਾਂ ਨਸਲ ਨੇ ਵੀ ਦੁੱਧ ਦੇਣਾ ਤੇ ਬਾਕੀ ਸੇਵਾ ਦੇ ਹਾਂ ਹੂੰ ਜਿੰਨਾ ਦਾਣਾ ਪਾਵਾਂਗੇ ਉਨਾ ਸਹੀ ਗੱਲ ਐ ਇਸੇ ਕਰਕੇ ਵੀਡ ਬੰਨੀ ਜਾਂਦੀ ਤੇ ਆ ਬੱਚੀ ਆ ਕੇ ਰੋਂ ਨਿਗਾ ਮਾਰਾ ਦਿੰਨੇ ਆ ਆ ਬੱਚੀ ਐ ਤੇ ਉਸ ਤੋਂ ਬਾਅਦ ਤੀਜੇ ਨੰਬਰ ਤੇ ਭਾਈ ਇਹਦਾ ਤਾਂ ਕੱਦ ਬਹੁਤ ਆ ਹਨਾ ਇਹਦਾ ਵਾਹ ਕੱਦ ਤੇ ਲਮਾਈ ਨੂੰ ਵੀ 25 ਕੋਈ ਇੱਕ ਨੰਬਰ ਐ ਢਾਂਚਾ ਢੋਚਾ ਵਖਾ ਦੇਣੇ ਨੇ ਇਹੋਗੇ ਜੀ ਆ ਜੇਗਾ ਤੀਜੇ ਦਾ ਚੰਗੀ ਆ ਹਨਾ ਤੇ ਦੇਲ ਕੱਦ ਮਗਰ ਬੱਚੀ ਆ ਠੀਕ ਐ ਹੁਣ 20 ਤੋਂ 22 ਕਿਲੋ ਕੋਈ ਪਿਆਰ ਠੀਕ ਆ ਠੀਕ ਆ ਇੰਨਾ ਜਾਨੀ ਕੋਈ ਤਸੱਲੀ ਕਰਕੇ ਲੈ ਜੇ ਠੀਕ ਐ ਇਹ ਦੀ ਕਪੈਸਿਟੀ ਕਿੰਨੀ ਰੱਖੋ ਦੁੱਧ ਦੀ ਇਹ ਦੁੱਧ ਦੇ 3 ਲੀਟਰ ਤੇ 3 ਲੀਟਰ ਦੇ ਦੀ ਠੀਕ ਹੈ ਲੋ ਵੀ ਦੋਸਤੋ ਇਹਦਾ ਕੱਦ-ਕਾਠ ਬਹੁਤ ਹੈਗਾ ਤੈਨੂੰ ਪਤਾ ਇਹ ਨੂੰ ਕਿਲੋ ਵਾਲਾ ਬਾਕੀ ਭੇਲ ਵੀ ਇਹਦੀ ਬਹੁਤ ਹੈਗੀ ਤੇ ਬਾਕੀ ਤੁਸੀਂ ਆਰਡਰ ਦੀ ਕੁਆਲਿਟੀ ਦੇਖ ਸਕਦੇ ਹੋ ਬਹੁਤ ਚੰਗੀ ਹੈ ਇੱਕੋ ਜੇ ਥਾਣਾਂਗੇ ਤੇ ਬਾਡੀ ਬਾਂਤਰ ਇਹਦੀ ਵੀ ਬਹੁਤ ਚੰਗੀ ਆ ਕੋਈ ਲੱਸੀ ਨਹੀਂ ਹੈਗੀ ਕੋਈ ਜ਼ਿਆਦਾ ਇਹ ਫੈਕਟੀ ਨਹੀਂ ਹੈਗੀ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਥਾਣਾਂ ਦੇ ਵਿੱਚ ਸਪੇਸ ਇੱਕੋ ਜੇ ਥਾਣਾ ਹੈ ਮੂਰ ਨੂੰ ਵੀ ਆਰਡਰ ਚੰਗਾਗਾ ਤੇ ਬਾਕੀ ਬੈਕ ਸਾਈਡ ਨੂੰ ਵੀ ਚੰਗਾ ਹੈ ਕੰਪੈਕਟ ਡੈਡਰ ਆ ਬਾਕੀ ਕੋਈ ਲੰਮ ਕਮਾਣੀ ਹੈਗਾ ਸੋਹਣੀ ਵਹਿੜ ਆ ਵਧੀਆ ਤੇ ਸਾਫ ਸੁਥਰੀ ਹੈ ਇਹਦਾ ਮੋਲ ਰੱਖੂ 1,11500 ਚ ਮਾਨਤਾ ਇਹਦਾ 1:1500 ਚ ਮਾਨਤਾ ਨਾ ਹੋਊਗਾ ਨਾ ਬਾਕੀ ਇਹਦੇ ਮਗਰ ਵੀ ਬੱਚੀ ਆ ਵੱਧ ਦੇਣੀ ਗੱਲ ਆ ਨਾ ਤੇ ਦੋ ਨਾਲ ਜਾਣਗੇ ਤਕਰੀਬਨ ਤਿੰਨਾ ਵਹਿੜਾਂ ਦੀ ਤੁਹਾਨੂੰ ਆਪਾਂ ਡਿਟੇਲ ਲੈਤੀ ਆ ਜਿਹੜਾ ਵੀ ਤੁਸੀਂ ਨਾ ਖਰੀਦਣਾ ਤੇ ਫੁੱਲ ਤਸੱਲੀ ਕਰ ਲਿਓ ਫੁੱਲ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ ਦੋ ਮਗਰ ਬੱਚਾਂਆਂ ਗੀਆਂ ਵੱਧ ਦੇ ਵਾਲੀ ਗੱਲ ਆ ਇੱਕ ਮਗਰ ਬੱਚਾ ਹੈਗਾ ਕਿ ਜੇ ਨੀ ਇੱਕ ਖਰੀਦਣੀ ਆ ਦੋ ਖਰੀਦਣੀਆਂ ਜਾਂ ਕਈ ਵਾਰੀ ਕੱਠਾਂ ਹੀ ਖਰੀਦਣੀਆਂ ਹੁੰਦੀਆਂ ਕਿਉਂਕਿ ਦੁੱਧ ਵਧੀਆ ਪਾ ਦੇਣਾ ਇਹਨਾਂ ਨੇ ਹਾਂ ਉਹਨਾਂ ਤੋਂ ਵਧੀਆ ਹੋਊ ਕੱਠਾਂ ਕੱਠਾਂ ਖਰੀਦੋਗੇ ਤਾਂ ਥੋੜਾ ਮਾਣਦਾਨ ਜ਼ਿਆਦਾ ਹੋ ਜਾਊਗਾ ਤੇ ਨਾਲੇ ਚਲੋ ਬਾਈ ਨੂੰ ਸੌਖਾਗਾ ਹਨਾ ਨਾਲੇ ਆਗਲੇ ਨੂੰ ਫਾਇਦੇਮੰਦ ਆ ਗਰੇਲੇ ਦੀ ਖਾਣੇ ਪੈਣੇ ਬਾਹਰ ਨੂੰ ਨਾ ਨੰਬਰ ਵਾਂ ਨਹੀਂ ਜਾਂਦੇ ਸਹੀ ਗੱਲ ਆ ਤੇ ਆਪ ਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੀ ਭਰਾਵਾਂ ਦਾ ਧੰਨਵਾਦ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ